ਜਿੱਥੇ ਬੀਬੀ ਕੌਲਾਂ ਜੀ ਦਾ ਇਹ ਸਥਾਨ ਆ, ਇਹ ਅੱਜ ਪਵਿੱਤਰ ਕਾਰ ਸੇਵਾ ਸਰੋਵਰ ਦੀ ਸ਼ੁਰੂ ਹੋਈ ਆ, ਕਿਉਂਕਿ ਭਾਵੇਂ ਪਾਣੀ ਜਿਹੜਾ ਆ ਉਹ ਪੁਣ ਕੇ ਆਉਂਦਾ ਇੱਥੇ, ਪਰ ਫਿਰ ਵੀ ਲੰਮੇ ਸਮੇਂ ਤੋਂ ਇਹ ਜਿਹੜੀ ਕਾਰ ਸੇਵਾ ਸੀ ਇਹ ਪੈਂਡਿੰਗ ਪਈ ਸੀ। ਪਿਛਲੀ ਵਾਰੀ 2016 ਦੇ ਵਿੱਚ ਇਹ ਕਾਰ ਸੇਵਾ ਪ੍ਰਾਰੰਭ ਹੋਈ ਸੀ। ਸੋ ਅੱਜ ਮੈਂ ਸਮਝਦਾ ਸੁਭਾਗਾ ਸਮਾਂ ਆ, ਸਰੋਵਰਾਂ ਦੀ ਕਾਰ ਸੇਵਾ ਬਹੁਤ ਮੈਂ ਕਹਿ ਲਵਾਂ ਕਰਮਾਂ ਵਾਲੇ ਸਰੀਰਾਂ ਦੇ ਹਿੱਸੇ ਆਉਂਦੀ ਆ, ਤੇ ਅੱਜ ਇਹ ਕਾਰ ਸੇਵਾ ਦੀ ਪ੍ਰਾਰੰਭਤਾ ਅਰਦਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਔਰ ਸਾਡੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਾਹਿਬਾਨ ਗਿਆਨੀ ਗੁਰਮਿੰਦਰ ਸਿੰਘ ਜੀ, ਗਿਆਨੀ ਬਲਜੀਤ ਸਿੰਘ ਜੀ, ਗਿਆਨੀ ਕੇਵਲ ਸਿੰਘ ਜੀ ਤੇ ਸਾਡੇ ਬਾਬਾ ਬਿਧੀ ਚੰਦ ਅੰਸ ਬੰਸ ਵਿੱਚੋਂ ਸਾਡੀ ਨਿਹੰਗ ਸਿੰਘਾਂ ਦੀ ਸਰਮੌਰ ਜਥੇਬੰਦੀ ਬਾਬਾ ਅਵਤਾਰ ਸਿੰਘ ਜੀ, ਤਰਨਾ ਦਲ ਬਾਬਾ ਬਕਾਲਾ ਵੱਲੋਂ ਬਾਬਾ ਜੋਗਾ ਸਿੰਘ ਜੀ ਤੇ ਬਹੁਤ ਸਤਿਕਾਰ ਸਾਡੇ ਮੈਂਬਰ ਸਾਹਿਬਾਨ, ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਸਾਰੇ ਪਹੁੰਚੇ ਆ। ਸੋ ਮੈਂ ਸਮਝਦਾ ਅੱਜ ਬੜਾ ਸੁਭਾਗਾ ਸਮਾਂ ਆ ਜਿੱਥੋਂ ਆਪਾਂ ਖੜੇ ਆ। ਇਹ ਮੈਨੂੰ ਚੇਤਾ ਜਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਅਖੀਰਲੀ ਵਾਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੀ ਕਾਰ ਸੇਵਾ ਪ੍ਰਾਰੰਭ ਹੋਈ ਸੀ ਤੇ ਮੈਨੂੰ ਉਹ ਬੋਲ ਚੇਤੇ ਆ, ਬਾਦਲ ਸਾਹਿਬ ਨੂੰ ਹੱਥ ਫੜ ਕੇ ਕਹਿੰਦੇ ਵੀ ਇਹ ਜਿਹੜੀ ਮਿੱਟੀ ਆ ਇਹ ਕੰਚਨ ਆ, ਇਹ ਸਤਿਗੁਰ ਜੀ ਤੋਂ ਸੁਭਾਗਾ ਸਮਾਂ ਹੋਵੇ ਤਾਂ ਇਹ ਛਿੰਨ ਜਿਹੜੇ ਹਿੱਸੇ ਆਉਂਦੇ ਆ। ਤੇ ਉਹਨਾਂ ਨੇ ਆਪ ਵੀ ਆਪਣੇ ਮੂੰਹ ਤੇ ਸਾਰੇ ਉਹਦਾ ਮਿੱਟੀ ਦਾ, ਕਿਉਂਕਿ ਸੁੱਕੀ ਸੀ, ਲੇਪ ਕੀਤਾ। ਤੋਂ ਮੇਰਾ ਕਹਿਣ ਤੋਂ ਭਾਵ ਕਿ ਇਹ ਪਵਿੱਤਰ ਸਰੋਵਰਾਂ ਦੀ ਜਿਹੜੀ ਸੇਵਾ ਆ ਇਹ ਕਰਮਾਂ ਨਾਲ ਹਿੱਸੇ ਆਉਂਦੀ ਆ ਤੇ ਗੁਰਦੁਆਰਾ ਕੌਲਸਰ ਸਾਹਿਬ ਇਹਦੀ ਅੱਜ ਜਿਹੜੀ ਆ ਇਹ ਪਵਿੱਤਰ ਸਰੋਵਰ ਦੀ ਉਹ ਕਾਰ ਸੇਵਾ ਆਰੰਭ ਹੋਈ ਆ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਜਿੰਨੇ ਵੀ ਮਾਈ ਭਾਈ ਵੱਧ ਤੋਂ ਵੱਧ ਇਹਦਾ ਆਪਣਾ ਯੋਗਦਾਨ ਪਾ ਕੇ ਇਹ ਕਾਰ ਸੇਵਾ ਬਾਬਾ ਗੁਰਇਕਬਾਲ ਸਿੰਘ ਜੀ ਬੀਬੀ ਕੌਲਾਂ ਦਾ ਜਿਹੜੇ ਸਥਾਨ ਦੇ ਵਿੱਚ ਜਿਹੜੇ ਆਪਣੇ ਉਸੇ ਹੀ ਸਥਾਨ ਤੇ ਸੇਵਾ ਵੀ ਕਰਵਾਉਂਦੇ ਨਾਲ ਉਹਨਾਂ ਨੂੰ ਇਹ ਸੌਂਪੀ ਗਈ ਆ। ਤੇ ਮੇਰਾ ਲੱਗਦਾ ਜਿਵੇਂ ਸੰਗਤ ਦਾ ਉਤਸ਼ਾਹ ਆ, ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਜਿਹੜੀ ਆ ਉਹ ਸੰਪੂਰਨ ਹੋ ਜਾਣੀ ਆ।
ਹਾਂਜੀ, ਇਹ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਜੀ ਦੀ ਸ਼੍ਰੋਮਣੀ ਕਮੇਟੀ ਵੱਲੋਂ ਇਹ ਸਰੋਵਰ ਦੀ ਕਾਰ ਸੇਵਾ ਜਿਹੜੀ ਹੈ ਜੀ ਉਹ ਸੌਂਪੀ ਗਈ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਸ਼ਾਇਦ ਕੱਲ੍ਹ ਦਾ ਅੱਧਾ ਦਿਨ ਹੀ ਲੱਗੇ, ਅੱਜ ਵੀ ਕਾਰਜ ਕਾਫੀ ਸਾਰਾ ਹੋ ਜਾਣਾ ਫਤਿਹ। ਸਾਰੇ ਸਿੰਘ ਸਾਹਿਬਾ ਜੀ ਨੇ, ਹੋਰਨਾਂ ਨੇ ਆਪ ਆ ਕੇ ਇਸ ਸਮੇਂ ਨੂੰ ਸਾਨੂੰ ਸਾਰਿਆਂ ਨੂੰ ਨਿਵਾਜਿਆ। ਆਪ ਜੀ ਅਰਦਾਸ ਕਰਿਓ, ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਸ਼ਰਧਾ ਦੇ ਨਾਲ।
ਹਾਂਜੀ, ਉਹ ਕੀਤਾ ਜਾਏਗਾ ਜੀ। ਹਾਂਜੀ, ਪਹਿਲੇ ਰੰਗ ਤਕਰੀਬਨ ਸਾਰਾ ਸਮਾਨ ਰੰਗ ਰੋਗਨ ਦਾ ਵੀ ਆ ਚੁੱਕਾ ਹੈ। ਕਾਰ ਸੇਵਾ ਤੋਂ ਬਾਅਦ ਜਿਹੜਾ ਇਹ ਥੱਲਵੇਂ 3-4 ਪੌੜ ਨਹੀਂ ਕਰੀਦੇ, ਉਤਲੇ ਸਾਰੇ 10-12 ਪੌੜ ਜਿਹੜੇ ਆ।
ਕਿੰਨੇ ਕੁ ਦਿਨਾਂ 'ਚ ਇਹ ਸਾਰੀ ਸੇਵਾ ਸੰਪੂਰਨ ਹੋ
ਇਹ ਸੇਵਾ 2 ਦਿਨਾਂ 'ਚ ਹੋ ਜਾਣੀ ਸੰਪੂਰਨ, ਜਿਹੜੀ ਥੱਲੇ ਕਾਰ ਸੇਵਾ ਜਿਹੜੀ ਫਿਰ ਆਪਾਂ ਜਲ ਛੱਡ ਦੇਣਾ 3-4 ਪੌੜਾਂ ਤੱਕ। ਉਸ ਤੋਂ ਬਾਅਦ ਜਿਹੜੀ ਰੰਗ ਰੋਗਨ ਦੀ ਸੇਵਾ ਨੂੰ 8-10 ਦਿਨ ਲੱਗਣਗੇ, 30-40 ਬੰਦਿਆਂ ਦੀ ਟੀਮ, ਕਿਉਂਕਿ ਜਿਹੜਾ ਸਰੋਵਰ ਦੇ ਪੌੜਾਂ ਨੂੰ ਰੰਗ ਹੁੰਦਾ ਨਾ ਜੀ ਪਾਣੀ 'ਚ।
ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਸੇਵਾ ਤੁਹਾਡੇ ਲੇਖੇ ਆਈ ਹੈ?
ਇਹ ਬਹੁਤ ਬਹੁਤ ਵੱਡੇ ਭਾਗ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਵਾਜਿਆ ਜੀ, ਗਰੀਬਾਂ ਨੂੰ ਨਵਾਜਿਆ ਜੀ।